ਡੈਡੀ ਉਹ ਪੈਲੀ 'ਚ ਖਲੋਤੇ ਆ ਤੇ ਮੈਂ ਘਰ ਲੱਭਣ ਡਿਆ ਵਾਂ। ਡੈਡੀ ਲੱਗੇ ਜਾਨਾ ਵਾਂ, ਪਤਾ ਨਹੀਂ ਕੀ ਵੇਖਣ ਡੇ। ਡੈਡੀ ਜੀ।
ਹਾਂ ਪੁੱਤ।
ਕੀ ਵੇਖਣ ਡੇ ਹੋ?
ਉਹ ਪੱਠੇ ਵੇਖਣ ਆਇਆ ਹਾਂ, ਮੈਂ ਕਿਹਾ ਵੇਖਾਂ ਕਦੋਂ ਕੁ ਹੁੰਦੇ ਹੱਥ ਲਾਉਣ ਵਾਲੇ।
ਪੱਠੇ ਤੇ ਬੜੇ ਵਧੀਆ ਹੋਏ ਉਦਾਂ।
10 ਕੁ ਦਿਨਾਂ ਨੂੰ ਹੋ ਜਾਣਗੇ ਵੱਢਣ ਵਾਲੇ।
ਆਹੋ, ਹੋ ਜਾਣੇ।
ਟਾਈਮ ਨਾਲ ਬੀਜਿਆ ਗਿਆ ਸੀ ਨਾ।
ਤੇ ਉਹ ਮੇਰੀ ਗੱਲ ਸੁਣ, ਮੈਂ ਆਇਆ ਤੁਹਾਡੇ ਵੱਲ। ਮੈਨੂੰ ਪੈਸੇ ਦਿਓ ਥੋੜੇ ਜਿਹੇ।
ਕੀ ਕਰਨੇ ਪੈਸੇ?
ਪੈਸੇ ਉਹ ਹੁਣ ਮੈਂ ਸਿਆਲ ਵਾਲੇ ਕੱਪੜੇ ਲਿਆਉਣੇ ਆ, ਮੇਰੇ ਉਹ ਪਹਿਲੇ ਕੱਪੜੇ ਜਿਹੜੇ ਉਹ ਪੁਰਾਣੇ ਹੋ ਗਏ ਆ।
ਤੇ ਪੁੱਤ ਕਰੀ ਜਾਗਾ ਟਾਈਮ ਪਾਸ, ਕੀ ਐਵੇਂ।
ਉਹ ਨਹੀਂ ਡੈਡੀ, ਤੁਹਾਨੂੰ ਪਤਾ ਕਿਤੇ ਨਾ ਕਿਤੇ ਜਾਣਾ ਆਉਣਾ ਪੈਂਦਾ ਵਾ, ਦੋ ਕੁ ਸੂਟ ਮੈਂ ਲੈ ਆਉਣਾ ਵਾ।
ਕਿੰਨੇ ਕੁ ਪੈਸੇ ਚਾਹੀਦੇ ਆ?
ਹੁੱਡੀਆਂ ਹੱਡੀਆਂ ਲਿਆਉਣੀਆਂ ਵਾ, ਦੇ ਦਿਓ ਰੁਪਈਆ 5000।
5000?
ਉਹ ਕੱਪੜੇ ਤੁਹਾਨੂੰ ਪਤਾ ਕਿੰਨੇ ਮਹਿੰਗੇ, 1000 ਤੋਂ ਥੱਲੇ ਤੇ ਕੋਈ ਸੂਟ ਆਉਂਦਾ ਹੀ ਨਹੀਂ।
ਉਹ ਯਾਰ, ਥੋੜਾ ਜਿਹਾ ਖਰਚਿਆਂ ਤੇ ਕੰਟਰੋਲ ਕਰੋ, ਪੰਜ ਦੇ ਨਾ ਲੈ।
ਮੇਰੀ ਗੱਲ
2-2.5 ਹਜ਼ਾਰ ਰੁਪਈਆ ਲੈ ਲੈ ਤੇ ਆਪਣਾ ਸਾਰ ਲਾ, ਨਾਲੇ ਪੈਸੇ ਹੁਣ ਤੇਰੇ ਚਾਚੇ ਕੋਲੋਂ ਮਿਲਣੇ ਆ, ਉਹਨੂੰ ਦਿੱਤੀ ਸਾਰੀ ਮੁਖਤਾਰੀ, ਖਰਚਾ ਵਰਚਾ ਉਹ ਹੀ ਦਿੰਦਾ ਹੁਣ।
ਚਾਚੇ ਕੋਲ ਨਹੀਂ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲ ਪੈਸੇ ਮੰਗਦਾ ਵਾਂ ਤੇ ਮੈਂ ਤੁਹਾਡੇ ਕੋਲ ਹੀ ਲੈਣੇ ਆ।
ਪੁੱਤ ਤੇਰਾ ਚਾਚਾ ਵਾ, ਦੱਸ ਦੁਸ਼ਮਣ ਆ? ਇਕੱਠਾ ਘਰ ਵਾ, ਉਹਨੂੰ ਹੁਣ ਕਿਹਾ ਵਾ ਵੀ ਤੂੰ ਹੀ ਦੇਣਾ ਲੈਣਾ ਸਾਰਾ।
ਤੇ ਡੈਡੀ, ਤੁਹਾਨੂੰ ਪਤਾ ਮੈਂ ਅੱਜ ਤੱਕ ਪੈਸੇ ਮੰਗੇ ਨਹੀਂ, ਮੈਂ ਤੁਹਾਡੇ ਕੋਲ ਹੀ ਮੰਗੇ ਆ।
ਹੁਣ ਤੂੰ ਉਹਦੇ ਕੋਲ ਮੰਗਿਆ ਕਰ।
ਮੈਨੂੰ ਝਾਕਾ ਆਉਂਦਾ ਵਾ, ਮੈਂ ਉਹਨਾਂ ਕੋਲ ਨਹੀਂ ਪੈਸੇ ਮੰਗਣੇ।
ਝਾਕਾ ਝੁਕਾ ਕੋਈ ਨਹੀਂ ਆਉਂਦਾ। ਨਾਲੇ ਮੇਰੀ ਗੱਲ ਸੁਣ ਲਾ, ਆ ਝੋਨਾ ਰੁਲ ਗਿਆ ਵਾ, ਪੈਸਾ ਕੋਈ ਵਟਿਆ ਨਹੀਂਗਾ ਜਾਣ ਡਿਆ, ਠੀਕ ਆ? ਤੇ ਗਾਂਹ ਕਣਕ ਬੀਜਣੀ, ਫਿਕਰ ਪਿਆ ਵਾ, ਤੇ ਖਰਚੇ ਤੇ ਕੰਟਰੋਲ ਕਰ ਲਓ।
ਚੱਲ ਮੈਨੂੰ ਥੋੜੇ ਦੇ ਦਿਓ, ਨਾ ਦਿਓ ਪੰਜ, ਨਾ ਦਿਓ, 4000 ਰੁਪਇਆ ਦੇ ਦਿਓ, ਤੇ ਮੈਂ ਨਹੀਂ ਚਾਚੇ ਕੋਲ ਲੈਣੇ, ਤੁਸੀਂ ਆਪ ਲੈ ਕੇ।
ਚਾਰ ਚੂਰ ਕੋਈ ਨਹੀਂਗਾ, ਉਹਨੂੰ ਮੈਂ ਮਨਜਿੰਦਰ ਨੂੰ ਫੋਨ ਕਰ ਦੇਣਾ, ਜਾ 3000 ਰੁਪਇਆ ਲੈ ਲਾ ਉਹਦੇ ਕੋਲ।
ਡੈਡੀ, 3000 ਦਾ ਕੀ ਆਉਣਾ ਵਾ? ਤੁਹਾਨੂੰ ਪਤਾ ਕਿੰਨੇ ਮਹਿੰਗੇ ਕੱਪੜੇ ਆ।
ਉਹ ਮੇਰੀ ਗੱਲ ਸੁਣ, ਹੁਣ ਸਾਰਾ ਟੱਬਰ 5-5 ਹਜ਼ਾਰ ਖੜੂਗਾ ਤੇ ਕਿੱਥੇ ਗੱਲ ਜਾਣੀ ਆ?
ਤੇ ਮੈਂ ਕਿਹੜਾ ਵਾਧੂ ਖਰਚਾ ਕਿਤੇ ਕਰਦਾ ਵਾਂ, ਮੈਂ ਕੱਪੜੇ ਲੈਣੇ ਹੁੰਦੇ ਆ।
ਤਿੰਨ ਚਾਰ ਜੀ ਉਹ ਨੇ, ਤਿੰਨ ਚਾਰ ਅਸੀਂ ਆ, 50,000 ਚਾਹੀਦਾ ਵਾ।
ਮੈਨੂੰ 4000 ਰੁਪਇਆ ਦੇ ਦਿਓ।
ਚਾਰ ਚੂਰ ਕੋਈ ਨਹੀਂ ਮਿਲਣਾ, ਜੇ ਖੜਨੇ ਤੇ ਲੈ ਜਾ, ਨਹੀਂ ਤੇ ਕਣਕ ਕੁਣਕ ਬੀਜਣ ਦੇ ਸਾਨੂੰ, ਬਾਅਦ ਚ ਵੇਖੀ ਜਾਊਗੀ। ਕੱਪੜੇ ਨੂੰ ਆਖਰ ਨਹੀਂ ਆ ਗਈ ਅਜੇ, ਕਿੰਨੀ ਕੁ ਠੰਡ ਵਾ ਯਾਰ।
ਉਹ ਠੰਡ ਹੁਣ ਆ ਹੀ ਜਾਣੀ ਹਫ਼ਤੇ ਤੱਕ।
ਮੈਂ ਨਾ ਕਿਤੇ ਲੋਕੀ ਮਰਨ ਡਏ ਆ ਕਿ ਕਿਤੇ ਕੋਰਾ ਪੈਣ ਡਿਆ ਵਾ।
ਬਾਅਦ ਚ ਸਿਆਲ ਚ ਜ਼ਿਆਦਾ ਮਹਿੰਗੇ ਕਰ ਦਿੰਦੇ ਆ ਉਹ।
ਕੋਈ ਗੱਲ ਨਹੀਂ, ਲੈ ਲਾਂਗੇ ਮਹਿੰਗੇ, ਤੁਹਾਨੂੰ ਬਹਾਨਾ ਚਾਹੀਦਾ ਬਸ ਪੈਸੇ ਖਰਚਣ ਨੂੰ। ਜਾ, ਜਾ ਕੇ ਆਪਣਾ ਕੰਮ ਕਰ। ਚਾਰ ਪੰਜ ਤੂੰ ਖਰਚ ਆਵੇਂ, ਮੁੜ ਕੇ ਉਹਦਾ ਤੁਰ ਪੂਗਾ ਤੇਰੇ ਵੱਲ ਵੇਖ ਕੇ, ਮੁੜ ਕੇ ਪਿੰਦਰ ਲੈ ਜਾਊਗਾ 5000। ਇਹਨਾਂ ਨੂੰ ਤੇ ਸ਼ਰਮ ਹੀ ਹੈ ਨੀ ਗੀ। ਮਹਿੰਗੇ ਮਹਿੰਗੇ ਇਹਨਾਂ ਨੂੰ ਬੂਟ ਚਾਹੀਦੇ ਆ ਤੇ ਮਹਿੰਗੇ ਮਹਿੰਗੇ ਕੱਪੜੇ ਚਾਹੀਦੇ ਆ। ਭੁੱਖੇ ਮਰੋਗੇ ਜੇ ਨਾ ਕੰਟਰੋਲ ਕੀਤਾ ਖਰਚੇ ਦੇ ਤੇ। ਫਸਲਾਂ ਰੁਲਣ ਡਈਆਂ ਵਾ, ਵੇਂਹਦੇ ਕੱਖ ਨੀ ਗੇ। ਨਿਕੰਮੇ ਕਿਸੇ ਥਾਂ ਦੇ।
ਹਾਏ ਹਾਏ, ਸ਼ਨੀ ਕਿਹੜੀ ਗੱਲੋਂ ਡਿਆ ਆਪਣੇ ਪਿਓ ਨਾਲ ਇੰਨਾ ਖਪਣ? ਦੱਸ ਹਾਂ, ਕਿੱਦਾਂ ਆਵਾਜ਼ ਆਉਣ ਡਈ ਆ।
ਵੇ ਸ਼ਨੀ, ਇੱਧਰ ਆ ਮੇਰਾ ਪੁੱਤ, ਗੱਲ ਸੁਣ ਜਾ।
ਹਾਂਜੀ ਮੰਮੀ, ਦੱਸੋ ਤੁਸੀਂ ਕੀ ਕਹਿਣਾ ਹੁਣ?
ਵੇ ਮੈਂ ਕਹਿਣਾ ਕੀ ਐ ਤੈਨੂੰ, ਮੈਂ ਕਿਹਾ ਤੁਹਾਡੀ ਇੰਨੀ ਪਿਓ ਪੁੱਤਾਂ ਦੀ ਆਵਾਜ਼ ਕਿਉਂ ਆਉਂਦੀ ਸੀ ਏਦਾਂ ਬੋਲਦਿਆਂ ਦੀ?
ਉਹ ਬੋਲਣਾ ਕੀ ਆ ਯਾਰ, ਮੇਰੀ ਗੱਲ ਸੁਣੋ।
ਹਾਂ।
ਮੈਂ ਡੈਡੀ ਕੋਲ ਪੈਸੇ ਮੰਗੇ ਥੋੜੇ ਜਿਹੇ।
ਹਾਂ।
ਮੈਂ ਲਿਆਉਣੇ ਆ ਕੱਪੜੇ।
ਅੱਛਾ।
ਤੇ ਡੈਡੀ ਕਹਿਣ ਡਏ ਆ ਵੀ ਮੈਂ 5000 ਰੁਪਇਆ ਮੰਗਿਆ ਵਾ।
ਅੱਛਾ, ਅੱਛਾ।
ਤੇ ਡੈਡੀ ਕਹਿਣ ਡਏ ਆ ਵੀ 5-5000 ਹੈ ਨਹੀਂਗਾ, ਤੇ ਨਾਲੇ ਦੂਜੀ ਗੱਲ ਇਹ ਵੀ ਆਪਣੇ ਚਾਚੇ ਕੋਲ ਪੈਸੇ ਲੈ। ਤੇ ਮੈਂ ਕਦੀ ਅੱਜ ਤੱਕ ਚਾਚੇ ਕੋਲ ਪੈਸੇ ਲਏ ਆ?
ਪੁੱਤ ਵੇਖ, ਤੂੰ ਹੁਣ ਸਿਆਣਾ ਵਾ, ਨਿਆਣਾ ਨਹੀਂਗਾ। ਤੂੰ ਕਿਹੜਾ ਉੱਥੇ ਹੈਗਾ ਵਾ ਵੀ ਤੇਰਾ ਹਲੇ ਵਿਆਹ ਨਹੀਂ ਹੋਇਆ, ਜੀ ਏਜੰਟ ਵਾਲਾ ਹੁਣ ਹੋਣ ਨੂੰ ਫਿਰਨ ਡਿਆ ਵਾ। ਤੇ ਹੁਣ ਪੁੱਤ ਇਹੋ ਜਿਹੇ ਕੰਮ ਛੱਡ ਛੱਡ, ਇੰਨੇ ਕੱਪੜੇ ਨਹੀਂ ਬਣਾਈ ਦੇ ਹੁੰਦੇ। ਜੇ ਤੇਰਾ ਪਿਓ ਕਹਿੰਦਾ ਤੇ ਤੇਰੇ ਫਾਇਦੇ ਵਾਸਤੇ ਕਹਿੰਦਾ ਵਾ।
ਤੇ ਮੰਮੀ ਮੇਰੀ ਗੱਲ ਸੁਣ, ਮੈਂ ਕਿਹੜਾ ਕੋਈ ਨਸ਼ਾ ਕਰਨ ਡਿਆ, ਪੱਤਾ ਕਰਨ ਡਿਆ? ਬਸ ਉਹ 6 ਮਹੀਨਿਆਂ ਬਾਅਦ ਕੱਪੜੇ ਹੁੰਦੇ ਤੇ ਸ਼ੌਂਕ ਆ ਮੈਨੂੰ, ਹੋਰ ਮੈਨੂੰ ਹੈ ਵੀ ਕੀ ਆ?
ਵੀ ਇੰਨੇ ਕੱਪੜੇ ਨਹੀਂ ਪਾਈਦੇ, ਕੋਈ ਪੈਸਾ ਜੋੜੋ, ਕੋਈ ਜਾਇਦਾਦ ਬਣਾਓ। ਕੀ ਫਾਇਦਾ ਇਹਨਾਂ ਕੱਪੜਿਆਂ ਨੇ ਕੀ ਦੇਣਾ ਤੁਹਾਨੂੰ?
ਉਹ ਇੰਨੇ ਪੈਸੇ ਜੋੜੇ ਆ, ਕਿਤੇ 5-7 ਹਜ਼ਾਰ ਨਾਲ ਕੁੱਖ ਨਹੀਂ ਹੋ ਚੱਲਿਆ।
ਉਹ ਆਪਣੀ ਚਾਚੀ ਵੱਲ ਵੇਖ, ਨਹੀਂ ਨਾ ਜੋੜਦੀ ਤੇ ਸਾਰੇ ਗੱਲਾਂ ਕਰਦੇ ਆ।
ਤੇ ਮੈਂ ਤਾਂ ਕਿਤੇ 6 ਮਹੀਨਿਆਂ ਬਾਅਦ ਪੰਜ ਮੰਗ ਲਿਆ ਵਾ, ਉਹ ਤੇ ਰੋਜ਼ 5-5, 10-10 ਹਜ਼ਾਰ ਖਰਚ ਕੇ ਆਉਂਦੀ ਆ।
ਵੇ ਤੂੰ ਤਾਂ ਏਦਾਂ ਤਾਂ ਕਰ, ਹੁਣ ਵੇਖ ਆ ਮੈਂ ਸੂਟ ਕੋਈ ਹੋਰ ਪਾਇਆ ਤੇ ਚੁੰਨੀ ਕੋਈ ਹੋਰ ਲਈ ਆ। ਜੇ ਦਿਨ ਕੱਢਣੇ ਹੋਣ ਨਾ ਤੇ ਚੁੱਪ ਕਰਕੇ ਕੱਢ ਲਈਦੇ ਆ।
ਉਹ ਮੰਮੀ, ਇੰਨੇ ਵੀ ਦਿਨ ਕੀ ਕੱਢਣੇ ਆ, ਤੁਸੀਂ ਉਹ ਗੱਲ ਕਰਨ ਡਏ ਹੋ। ਮੈਂ ਹੁਣ ਕਿਤੇ ਬਾਹਰ ਮੁੰਡਾ ਕੋਈ ਯਾਰ ਦੋਸਤ ਕਿਤੇ ਨਾ ਕਿਤੇ ਮੈਨੂੰ ਖਲੋਣਾ ਪੈਂਦਾ, ਕਿਤੇ ਨਾ ਜਾਣਾ ਪੈਂਦਾ ਵਾ। ਮੈਂ ਹੁਣ ਉਹ ਪੁਰਾਣੇ ਕੱਪੜੇ ਥੋੜੀ ਜਾਣਾ ਵਾ।
ਚੱਲ ਚੁੱਪ ਕਰ, ਤੇਰੇ ਸਾਲੇ ਦਾ ਅਗਲੇ ਮਹੀਨੇ ਵਿਆਹ ਵਾ ਤੇ ਕੋਈ ਗੱਲ ਨਹੀਂ, ਮੈਂ ਤੇਰੇ ਪਿਓ ਨੂੰ ਆਖੂੰਗੀ ਜਿੱਦਾਂ ਦੇ ਤੂੰ ਲੈਣੇ ਲੈ ਲਈਂ, ਹੁਣ ਨਾ ਤੂੰ ਮੰਗ ਓਦਾਂ।
ਮੰਮੀ, ਮੈਨੂੰ ਨਹੀਂ ਪਤਾ, ਮੈਨੂੰ ਰੁਪਈਆ 5000 ਲੈ ਕੇ ਦਿਓ ਡੈਡੀ ਕੋਲ, ਨਹੀਂ ਤੇ ਮੈਨੂੰ ਕੰਮ ਕੁੰਮ ਨਾ ਕੋਈ ਕਹੇ ਤੇ ਨਾ ਹੀ ਮੈਂ ਕਰਨਾ ਜੇ।
ਅੱਛਾ, ਹੁਣ ਧਮਕੀਆਂ ਦੇਣ ਡਿਆ ਪਿਆ?
ਧਮਕੀਆਂ ਨਹੀਂ ਮੈਂ ਦੇਣ ਡਿਆ, ਸਾਰੀ ਦਿਹਾੜੀ ਮੈਂ ਕੰਮ ਕਰਦਾ ਰਹਿਣਾ ਵਾ, ਤੇ ਜੇ ਮੈਂ ਕੱਪੜੇ ਮੰਗ ਲਏ 5000 ਤੇ ਮੈਨੂੰ ਉਹੀ ਤੁਸੀਂ ਕਹਿਣ ਡਏ ਹੋ।
ਮੇਰੀ ਸੁਣ ਲੈ ਗੱਲ, 5000 ਨਹੀਂ ਮਿਲਣਾ, 3000 ਦੇ ਦਾਂਗੀ, ਉਹ ਵੀ ਮੈਂ ਰੱਖਿਆ ਵਾ, ਮੈਂ ਤੇਰੇ ਪਿਓ ਨੂੰ ਨਹੀਂ ਦੱਸਦੀ ਹੈਗੀ।
ਮੈਂ ਨਹੀਂ ਲੈਣਾ 3000, ਉਹ ਵੀ ਰੱਖੋ ਤੁਸੀਂ ਆਪਣੇ ਕੋਲ ਹੀ।
ਦਫਾ ਹੋ ਫਿਰ, ਤੂੰ ਤਾਂ ਓਦਾਂ ਹੁਣ ਮਾਰਨ ਡਿਆ ਵਾ ਵਾਰ ਨੂੰ ਤਲਵਾਰਾਂ। ਤੇਰੇ ਵਾਸਤੇ ਹੁਣ ਮੈਂ 5-5 ਹਜ਼ਾਰ ਰੁਪਈਆ ਤੀਜੇ ਚੌਥੇ ਮਹੀਨੇ
ਕੋਈ ਨਹੀਂ, ਰੱਖੋ ਤੁਸੀਂ ਸਾਂਭ ਕੇ, ਸਾਂਭ ਕੇ ਰੱਖੋ, ਸਾਂਭ ਕੇ। ਵੇ ਓਏ ਹੱਦ ਹੋਈ ਇਹਨਾਂ ਵਾਲੀ। ਡੈਡੀ ਨੂੰ ਕਿਹਾ, ਡੈਡੀ ਨਹੀਂ ਮੰਨਿਆ, ਮੰਮੀ ਨੂੰ ਕਿਹਾ ਤੇ ਮੰਮੀ ਹੁਣ ਡੈਡੀ ਤੋਂ ਵੀ ਵੱਧ ਵੇ।
ਲੈ ਆ ਹੀ ਗਏ ਆ। ਸਨੀ, ਇੱਧਰ ਆਇਓ ਹਾਂ ਜਰਾ ਕੁ, ਗੱਲ ਕਰਨੀ ਸੀ।
ਹਾਂ, ਤੂੰ ਦੱਸ ਹੁਣ।
ਹਾਏ, ਗੁੱਸੇ 'ਚ ਕਿਉਂ ਜੇ?
ਦੱਸ।
ਉਹ ਮੰਮੀ ਹੁਣਾਂ ਦਾ ਫੋਨ ਆਉਣ ਡਿਆ ਸੀਗਾ, ਕਹਿੰਦੇ ਆਉਣਾ ਸੀ ਪਿੰਡ ਨੂੰ, ਵਰੀ ਵੁਰੀ ਬਣਾਉਣ ਜਾਣਾ ਸੀਗਾ। ਤੇ ਮੰਮੀ ਹੁਣਾਂ ਕੋਲ ਲੈ ਲੈਣਾ ਸੀ ਪੈਸਾ ਕੋਈ।
ਉਹ ਪੈਸਾ ਕੀ ਲੈਣਾ ਵਾ, ਮੈਂ ਤੇ ਆਪਣੇ ਕੱਪੜਿਆਂ ਵਾਸਤੇ ਰੁਪਈਆ 5000 ਮੰਗਿਆ ਵਾ ਡੈਡੀ ਕੋਲ।
ਹਾਂ।
ਤੇ ਮੈਨੂੰ ਸਾਫ਼ ਮਨਾ ਕਰਤਾ ਵਾ।
ਕਿਉਂ?
ਨਹੀਂ ਹੋਰ, ਆਂਹਦੇ ਪੰਜ ਪੁੰਜ ਨਹੀਂ ਮਿਲਣਾ, ਰੁਪਈਆ 3000 ਮਿਲਣਾ ਈ।
ਦੱਸ ਉਹ ਕਿਉਂ?
3000 ਦਾ ਕੀ ਹੁੰਦਾ ਵਾ? ਇਹ ਖਰਚਾ ਨਹੀਂ ਕਰਨਾ ਵਾਧੂ, ਉਹ ਵਾ ਜੇ ਆ।
ਦੱਸ ਜਿੱਥੇ ਖਰਚਾ ਕਰਨਾ ਹੁਣ ਕਰਨਾ ਨਹੀਂਗਾ ਉੱਥੇ?
ਐਵੇਂ ਯਾਰ ਜਾਣ ਕੇ 20-20 ਗੱਲਾਂ ਕੀਤੀਆਂ ਮੈਨੂੰ ਉਹਨਾਂ ਨੇ।
ਦੱਸ ਹੁਣ ਆਹ ਹੱਦ ਹੋ ਗਈ ਨਾਲ ਹੀ ਵੀ, ਜਦੋਂ ਮੇਰੇ ਪੇਕਿਆਂ ਦਾ ਹੁੰਦਾ ਵਾ, ਉਦੋਂ ਹੀ ਇਹਨਾਂ ਦਾ ਇਹੋ ਹਾਲ ਹੁੰਦਾ ਵਾ।
ਮੰਮੀ ਨੂੰ ਪੁੱਛਿਆ ਵਾ, ਉਹ ਤੂੰ ਤੇ ਚੱਲ ਮੈਨੂੰ ਹੁਣ ਕਹਿਣ ਡਈ ਆ, ਮੈਂ ਆਪਣੇ ਵਾਸਤੇ ਮੰਗੇ ਸੀਗੇ, ਮੈਨੂੰ ਨਹੀਂ ਦੇਣ ਡੇ। ਉਧਰੋਂ ਮੰਮੀ ਨਾਲ ਕੀਤੀ ਗੱਲ ਤੇ ਮੰਮੀ ਵੀ ਕਹਿਣ ਡੇ 3000 ਹੀ ਆ, ਜੇ ਲੈਣਾ ਤੇ ਲੈ, ਨਹੀਂ ਤੇ ਨਹੀਂ।
ਦੱਸ ਹਾਂ, ਤੁਸੀਂ ਕਹਿਣਾ ਸੀ ਨਾ ਮੰਮੀ ਹੁਣਾਂ ਨੂੰ ਵੀ ਕੰਮ ਮੈਂ ਘਰੇ ਕਰਦਾ ਤੇ ਪੈਸੇ ਵੀ ਘਰੇ ਮੰਗਣੇ ਆ।
ਉਹ ਕਿਹਾ ਵਾ, ਉਹ ਨਹੀਂ ਭਰਾ ਕਿਸੇ ਗੱਲ ਤੇ ਆਉਂਦੇ।
ਦੱਸ ਹਾਂ, ਹੁਣ ਨਾਲੇ ਤੁਸੀਂ ਕਹਿਣ ਡੇ 5000, 5000 ਚ ਕਿੱਥੇ ਸਰਨਾ ਵਾ? 10-12 ਹਜ਼ਾਰ ਤੇ ਤੁਹਾਡੇ ਪੈਂਟ ਕੋਟ ਤੇ ਹੀ ਲੱਗ ਜਾਣਾ ਵਾ। ਉਹ ਵੀ ਸਵਾਉਣਾ ਪੈਣਾ ਵਾ, ਸੀਤਾ ਸਤਾਇਆ ਤਾਂ ਉਹ ਵੀ ਚੰਗਾ ਨਹੀਂ ਮਿਲਦਾ।
ਤੂੰ ਪੈਂਟ ਕੋਟ ਲੈਣ ਡਈ ਆ, ਮੈਨੂੰ ਲੱਗਦਾ ਮੈਨੂੰ ਪੈਂਟ ਨਹੀਂ ਲੈ ਕੇ ਦੇਣੀ ਇਹਨਾਂ ਨੇ।
ਦੱਸ ਹਾਂ, ਤੇ ਪੈਸੇ ਚੱਲ ਚਾਹੀਦੇ ਨਹੀਂਗੇ? ਹੁਣ ਉੱਥੇ ਬੈਂਕਾਂ 'ਚ ਤੁਸੀਂ ਜਮ੍ਹਾਂ ਕਰੀ ਜਾਣ ਡਏ ਜੇ, ਉੱਥੇ ਉੱਲੀ ਲਾਉਣੀ ਆ। ਆ ਚਾਚੇ ਹੁਣੀ ਵੀ ਹੈਗੇ ਆ, ਕਿੰਨਾ ਖਰਚਾ ਕਰਦੇ ਆ, ਫੇਰ ਹੀ ਪਤਾ ਨੀ ਉਹਨਾਂ ਕੋਲ ਕਿੱਥੋਂ ਪੈਸੇ ਆਈ ਜਾਂਦੇ ਆ।
ਉਹ ਪਤਾ ਨਹੀਂ ਭਰਾਵਾ, ਇਹ ਪਤਾ ਨਹੀਂ ਕਿੱਥੇ ਇਹ ਕੀ ਕਰਨੇ ਸਾਂਭ ਕੇ ਇਹਨਾਂ ਨੇ ਇੰਨੇ ਪੈਸੇ।
ਹੁਣ ਜਿੱਥੇ ਲੋੜ ਵਾ ਉੱਥੇ ਵਰਤਣੇ ਨਹੀਂਗੇ?
ਵਾਧੂ ਖਰਚਾ ਤੇ ਅਸੀਂ ਆਪ ਨਹੀਂ ਕਰਦੇ, ਤੈਨੂੰ ਪਤਾ ਹੀ ਆ।
ਤੇ ਫਿਰ ਹੁਣ ਇੱਥੇ ਤੇ ਦੇਣ, ਹਜੇ ਹੁਣ ਏਦਾਂ ਕਰਨ ਡੇ ਤੇ ਗਾਂਹ ਵਿਆਹ ਤੇ ਕੀ ਕਰਨਾ ਇਹਨਾਂ ਨੇ?
ਯਾਰ ਮੈਨੂੰ ਨਹੀਂ ਪਤਾ, ਤੂੰ ਕਰ ਲਈ ਗੱਲ ਮੰਮੀ ਨਾਲ, ਡੈਡੀ ਨਾਲ, ਜੇ ਦੇਣਗੇ ਤੇ ਠੀਕ ਆ, ਨਹੀਂ ਤੇ ਮੈਂ ਨਹੀਂ ਹੁਣ ਗੱਲ ਕਰਨੀ, ਤੇ ਨਾ ਹੀ ਹੁਣ ਮੈਨੂੰ ਕੋਈ ਕੰਮ ਕੁਮ ਕਰਨਗੇ ਤੇ ਮੈਂ ਤੇ ਨਹੀਂ ਜਾਣਾ ਮੋਟਰ ਤੇ। ਨਾਲੇ ਮੈਨੂੰ ਪਤਾ ਕੀ ਕਹਿਣ ਡਿਆ, ਚਾਚੇ ਕੋਲ ਲੈ ਪੈਸੇ।
ਤੇ ਚਾਚੇ ਕੋਲ ਲੈਣੇ, ਅੱਗੇ ਡੈਡੀ ਕੋਲ ਲੈਣੇ ਤੇ ਡੈਡੀ ਕੋਲ ਲੈਣੇ ਆ।
ਹੁਣ ਡੈਡੀ ਕਹਿਣ ਡਿਆ ਵੀ ਚਾਚੇ ਨੂੰ ਦੇਤਾ ਵਾ ਸਾਰਾ, ਹੁਣ ਚਾਚਾ ਹੀ ਵੇਂਦਾ ਵਾ।
ਤੇ ਡੈਡੀ ਨੂੰ ਕਹਿਣਾ ਸੀ ਵੀ ਚਾਚਾ ਵੇਂਦਾ ਵਾ ਤੇ ਤੁਸੀਂ ਲੈ ਕੇ ਦੋ।
ਮੈਂ ਇਹੀ ਤੇ ਕਹਿਣ ਡਿਆ ਵਾ, ਮੈਂ ਨਾ ਅੱਜ ਤੱਕ ਉਹ ਕੋਲ ਲਈ ਓ ਤੇ ਨਾ ਮੈਂ ਲੈਣੀ ਓ, ਮੈਂ ਲੈਣੀ ਤੁਹਾਡੇ ਕੋਲ ਪੈਸੇ। ਤੇ ਮੈਨੂੰ ਆਂਹਦੇ ਵੀ 3000 ਰੁਪਏ, ਤੇ 3000 ਦਾ ਕੀ ਹੋਣਾ ਯਾਰ ਅੱਜ ਦੇ ਟਾਈਮ 'ਚ?
ਆਪ ਉਹ ਚਾਚੀ ਇੰਨਾ ਖਰਚਾ ਕਰਦੀ ਆ, ਕਦੀ ਪਾਰਲਰ ਚਲ ਜਾਂਦੀ ਆ, ਕਦੀ ਕੁਛ, ਤੇ ਹੁਣ ਉਹ 7-8 ਹਜ਼ਾਰ ਦਾ ਤੇ ਉਹਨੇ ਲਹਿੰਗਾ ਲੈ ਕੇ ਦਿੱਤਾ ਪਿੰਦਰ ਨੇ ਉਹਨੂੰ।
ਉਹ ਠੀਕ ਆ ਭਰਾ, ਉਹ ਵਧੀਆ ਵਾ, ਜਿੰਨੇ ਆਉਂਦੇ ਨਾਲੋਂ ਨਾਲ ਹੀ ਆਪਣਾ ਕਰੀ ਜਾਣ। ਇਹ ਪਤਾ ਨਹੀਂ ਕੀ ਕਰਨੇ ਪੈਸੇ ਇਹਨਾਂ ਨੇ ਸਾਂਭ ਸਾਂਭ ਕੇ, ਮੇਰਾ ਦਿਮਾਗ ਖਰਾਬ ਕਰਤਾ ਇਹਨਾਂ ਨੇ।
ਨਹੀਂ, ਅਸੀਂ ਤਾਂ ਇੰਨਾ ਸਾਂਭਣ ਡਏ ਆ, ਤਾਂ ਵੀ ਕਹਿਣ ਡਏ ਆ ਵੀ ਪੈਸੇ ਹੈ ਨਹੀਂ ਆ, ਆਹੋ 3000 ਵਾ, ਉਹ ਇੰਨਾ ਖਰਚਾ ਕਰਨ ਡਏ, ਫਿਰ ਵੀ ਉਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਆ?
ਉਹ ਸਭ ਕੁਛ ਹੈਗਾ ਵਾ ਯਾਰ, ਇਹਨਾਂ ਵਾਂਗੂ ਮਰੋ ਮਰੂ ਥੋੜੀ ਕਰਦੇ ਆ।
ਚੱਲ ਤੁਸੀਂ ਨਾ ਖਪੋ ਹੁਣ, ਮੈਂ ਹੁਣ ਮੰਮੀ ਨਾਲ ਗੱਲ ਕਰਨੀ ਆ ਵੀ ਹੁਣ ਜਿੱਥੇ ਚਾਹੀਦੇ ਆ ਉੱਥੇ ਤੇ ਚਾਹੀਦੇ ਹੀ ਆ, ਆਪੇ ਦੇਣਗੇ ਹੀ।
ਕਰ ਲਈ ਗੱਲ।
ਹਾਂ ਵਧੀਆ, ਤੂੰ ਸੁਣਾ? ਚਲੋ ਵਧੀਆ ਹੀ ਚਾਹੀਦਾ ਵਾ। ਅੱਛਾ, ਸਾਡੇ ਪਿੰਡ? ਸ਼ੁਕਰ ਆ ਕਿਤੇ ਤੈਨੂੰ ਵੀ ਰਾਹ ਆਇਆ ਇੱਥੋਂ ਦਾ, ਤੂੰ ਤੇ ਕਦੇ ਯਾਦ ਹੀ ਨਹੀਂ ਕੀਤਾ। ਹੁਣ ਤੈਨੂੰ ਲੋੜ ਪਈ ਤਾਂ ਹੀ ਕੀਤਾ ਫੋਨ ਤੂੰ ਤੇ। ਅੱਛਾ ਅੱਛਾ, ਠੀਕ ਹੈ, ਕੰਮ ਆ ਕੋਈ? ਚੱਲ ਕੋਈ ਗੱਲ ਨਹੀਂ, ਫਿਰ ਕੀ, ਆ ਜੀਂ, ਤੇਰਾ ਆਪਣਾ ਘਰ ਹੈ, ਜਦੋਂ ਮਰਜ਼ੀ ਆਈਂ। ਕੋਈ ਨਹੀਂ, ਠੀਕ ਹੈ, ਆ ਜੀਂ, ਤੂੰ ਦੱਸ ਦੀਂ ਮੈਨੂੰ। ਚੱਲ ਚੰਗਾ, ਠੀਕ ਆ ਫਿਰ, ਚੰਗਾ।
ਕਿਹਦਾ ਫੋਨ ਆਉਣ ਡਿਆ? ਮੈਂ ਉੱਧਰ ਵੇਖਣ ਡਿਆ ਤੈਨੂੰ। ਮੈਂ ਕਿਹਾ ਆਵਾਜ਼ ਤਾਂ ਇੱਧਰੋਂ ਆਉਣ ਡਈ।
ਮੇਰੀ ਨਾ ਸਹੇਲੀ ਦਾ ਫੋਨ ਆਉਣ ਡਿਆ ਵਾ ਤੇ ਉਹਨੇ ਕੱਲ ਆਉਣਾ ਆਪਣੇ ਘਰ ਤੇ ਉਹਦੇ ਵਾਸਤੇ ਕੁਝ ਖਾਣ ਪੀਣ ਨੂੰ ਲੈ ਆਈਏ ਹਾਂ।
ਕੋਈ ਨਹੀਂ, ਕੱਲ ਨੂੰ ਲੈ ਆਵਾਂਗੇ ਜਦੋਂ ਆਉਣਾ ਹੋਏਗਾ।
ਮੈਂ ਕਿਹਾ ਚੱਲ ਤੁਹਾਨੂੰ ਦੱਸ ਦੇਣਾ, ਹੁਣ ਚੇਤੇ ਨਾਲ ਲੈ ਆਇਓ।
ਚੱਲ ਕੋਈ ਨਹੀਂ, ਫਿਰ ਏਦਾਂ ਕਰਨਾ, ਵਿਹਲਾ ਹੀ ਆ, ਲੈ ਹੀ ਆਉਣਾ। ਤੇ ਲਿਆਉਣਾ ਕੀ ਕੀ ਏ?
ਲਿਆਉਣਾ ਕੀ ਆ, ਕੋਲਡ ਡਰਿੰਕ ਲੈ ਆਇਓ ਤੇ ਕੁਝ ਨਾਲ ਚਾਹ ਨੂੰ ਲੈ ਆਇਓ, ਮਿੱਠਾ ਮੁੱਠਾ ਕੁਛ।
ਬੱਲੇ ਤੇਰੇ, ਬੜੀਆਂ ਸਲਾਵਾਂ ਹੋਣ ਡੀਆਂ, ਕਿੰਨੇ ਆਉਣਾ ਵਾ? ਮੈਨੂੰ ਵੀ ਦੱਸੋ ਹਾਂ।
ਮੰਮੀ, ਆਉਣਾ ਕਿੰਨੇ, ਮੇਰੀ ਸਹੇਲੀ ਨੇ ਆਉਣਾ ਸੀ, ਫੋਨ ਆਉਣ ਡਿਆ ਸੀ ਉਹਦਾ।
ਹਾਏ ਹਾਏ, ਤੇਰੀ ਕਿਹੜੀ ਸਹੇਲੀ ਹੈ ਜਿਹਨੂੰ ਯਾਦ ਆ ਗਈ ਤੇਰੀ ਹੁਣ?
ਉਹ ਮੰਮੀ, ਇੱਥੇ ਕੋਈ ਕੰਮ ਸੀ ਉਹਨੂੰ, ਕਹਿੰਦੀ ਮੈਂ ਤੁਹਾਡੇ ਪਿੰਡ ਆਉਣਾ ਵਾ, ਤੇ ਮੈਂ ਕਿਹਾ ਚੱਲ ਤੈਨੂੰ ਵੀ ਮਿਲ ਜਾਈ। ਮੈਂ ਕਿਹਾ ਚੱਲ ਕੋਈ ਨਹੀਂ, ਆ ਜੀਂ, ਫਿਰ ਕੀ, ਤੇਰਾ ਆਪਣਾ ਘਰ ਆ, ਤੂੰ ਜਦੋਂ ਮਰਜ਼ੀ ਆ ਜੀਂ। ਤੇ ਤਾਂ ਮੈਂ ਪਿੰਦਰ ਨੂੰ ਕਹਿੰਦੀ ਹਾਂ ਵੀ ਚਾਹ ਦੇ ਨਾਲ ਕੁਝ ਨਾ ਕੁਝ ਲੈ ਆਇਓ।
ਲੈ ਦੱਸ, ਵਿਆਹੀ ਆ ਕਿ ਕੁਵਾਰੀ ਆ?
ਨਹੀਂ, ਹਲੇ ਕੁਵਾਰੀ ਹੈ।
ਤੇ ਆਪੇ ਤੁਰੀ ਫਿਰਦੀ ਆ, ਕੋਈ ਮਾਂ ਪਿਓ ਨਹੀਂ ਨਾਲ, ਗੱਲ ਨਹੀਂ ਬਾਤ ਨਹੀਂ, ਅਹੇ ਮੈਂ ਤੇਰੇ ਕੋਲ ਆਉਣਾ ਵਾ। ਹੱਦ ਹੋ ਗਈ ਆ।
ਉਹ ਫੇਰ ਕਿਹੜੀ ਗੱਲ ਆ, ਇੱਥੇ ਉਹਨੂੰ ਕੋਈ ਕੰਮ ਸੀ ਤਾਂ ਕਰਕੇ ਉਹਨੇ ਆਉਣਾ ਵਾ, ਤੇ ਇੱਥੇ ਮੇਰੇ ਕੋਲ ਆ ਜਾਊਗੀ, ਫਿਰ ਕਿਹੜੀ ਗੱਲ ਆ?
ਮੇਰੀ ਸੁਣੋ ਗੱਲ, ਇਹ ਚ ਲੜਨ ਵਾਲੀ ਕਿਹੜੀ ਗੱਲ ਆ?
ਕਿਉਂ ਨਹੀਂ ਲੜਨ ਵਾਲੀ ਗੱਲ ਆ? ਫਜ਼ੂਲ ਖਰਚਾ ਨਹੀਂ ਮੈਨੂੰ ਪਸੰਦ, ਠੀਕ ਵਾ ਨਾ?
ਉਹ ਲਓ ਜੀ ਮੰਮੀ, ਤੁਸੀਂ ਕਹਿਣ ਡੇ ਫਜ਼ੂਲ ਖਰਚੇ।
ਆ ਮੰਮੀ, 100 ਰੁਪਏ ਦਾ ਫਜ਼ੂਲ ਖਰਚਾ ਕੀ ਹੋ ਜਾਣਾ ਵਾ? ਵੱਧ ਤੋਂ ਵੱਧ ਕੀ ਲੈ ਆਵਾਂਗੇ ਚਾਹ ਨਾਲ?
100 ਰੁਪਈਆ? ਤੂੰ ਤੇ ਕਈ ਕੁਝ ਬਣਾਉਣ ਡਈ ਉਹਨੂੰ।
ਹਾਏ ਹਾਏ, ਮੈਂ ਕੋਲਡ ਡਰਿੰਕ ਕਿਹਾ, ਇੱਕ ਛੋਟੀ ਬੋਤਲ ਲੈ ਆਇਓ।
100 ਦੀ ਤੇ ਉਹੀ ਆ ਜਾਣੀ ਆ।
ਉਹ ਛੋਟੀ ਬੋਤਲ ਲੈ ਆਵਾਂਗੇ ਮੰਮੀ, 20 ਦੀ, ਜਿਹੜੀ ਉਹਦੀ ਗਲਾਸੀ ਚ ਪੈ ਜੇ ਕੱਲਾ, ਨਾ ਹੋਰ ਕੋਈ ਪੀਏਗਾ।
ਉਹਦੀ ਗਲਾਸੀ ਚ ਪੈ ਜੇ। ਚਲਾਕ ਤੂੰ ਬੜੀ ਆ, ਸਮਾਨ ਸਾਰਾ ਹੀ ਮੰਗਾ ਲੈਣਾ ਵਾ। ਅਗਲਿਆਂ ਨੇ ਏਡਾ ਲੰਮਾ ਬਿੱਲ ਕੱਢਿਆ ਸਾਡੇ ਵੱਲ, ਠੀਕ ਆ ਨਾ? ਕਹਿੰਦੇ ਖਰਚੇ ਤੁਸੀਂ ਜ਼ਿਆਦਾ ਕਰਦੇ ਜੇ। ਏਦਾਂ ਹੀ ਹੁੰਦੇ ਨਾ ਖਰਚੇ।
ਆ ਮੰਮੀ, ਬਿਸਕੁਟ ਭੁਜੀਏ ਤੇ ਕੀ ਖਰਚਾ ਹੋ ਜਾਣਾ, ਉਹ ਮੰਗਾ ਲਾਂਗੀ, ਫਿਰ ਤੇ ਖੁਸ਼ ਹੋਣਾ।
ਤੁਸੀਂ ਆਪਣੇ ਖਰਚੇ ਤੇ ਕੰਟਰੋਲ ਨਹੀਂ ਕਰਦੇ ਤੇ ਆਹ ਹਜੇ ਅੱਜ ਉਹਨੇ ਕਿਹਾ ਤੇ ਤੁਸੀਂ ਹੁਣ ਡੈ ਪਏ ਪਿਛਲਾ ਦੱਸਣ।
ਤੂੰ ਮੇਰੀ ਗੱਲ ਸੁਣ। ਆਹੋ। ਤੂੰ ਮੇਰਾ ਪੁੱਤ ਵਾ ਨਾ, ਤੇ ਪੁੱਤ ਬਣ ਕੇ ਰਹਿ। ਖਬਰਦਾਰ ਜੇ ਤੂੰ ਮੇਰੇ ਨਾਲ ਜ਼ਬਾਨ ਲੜਾਈ ਤੇ।
ਤੇ ਮੰਮੀ, ਫਿਰ ਤੁਸੀਂ ਵੀ ਆਪਣੇ ਪੁੱਤ ਦਾ ਸੋਚੋ ਨਾ, ਫਿਰ ਤੁਸੀਂ ਕਾਹਦੇ ਲਈ ਇੰਨੇ ਖਰਚੇ ਕਰਦੇ ਹੋ?
ਜਦੋਂ ਉਹ ਡਈ ਮੇਰੇ ਨਾਲ ਗੱਲ ਕਰਨ, ਫਿਰ ਤੁਸੀਂ ਕਾਹਦੇ ਲਈ ਆਏ ਵਿੱਚ? ਜੇ ਹਾਂ ਗੱਲ ਏ ਤੇ।
ਠੀਕ ਆ ਨਾ, ਨਜਾਇਜ਼ ਖਰਚੇ ਮੈਂ ਨਹੀਂ ਹੋਣ ਦੇਣੇ। ਆਹ ਜਿਹੜੀ ਲੁਤਰੋ ਵਾ ਨਾ, ਇਹਦਾ ਤੇ ਕੰਮ ਹੀ ਇਹੋ ਵਾ, ਨੁੱਕਰਾਂ 'ਚ ਬਹਿ ਬਹਿ ਕੇ ਫੋਨ ਕਰਦੀ ਰਹਿੰਦੀ ਸਹੇਲੀਆਂ ਨੂੰ ਤੇ ਮੁੜ ਕੇ ਉਹਨੂੰ ਦੱਸਣ ਬਹਿ ਜਾਂਦੀ ਆ।
ਹਾਏ ਹਾਏ, ਕਿੰਨਾ ਟਾਈਮ ਹੋ ਗਿਆ ਮੇਰੇ ਵਿਆਹ ਨੂੰ, ਪਹਿਲੀ ਵਾਰੀ ਉਹਨੇ ਆਉਣਾ ਵਾ। ਉਦੋਂ ਦੀਆਂ ਕਿੰਨੀਆਂ ਕੁ ਆਉਂਦੀਆਂ ਨੇ, ਆਇਆ ਕੋਈ? ਮੰਮੀ, ਜੇ ਤੁਸੀਂ ਪਾਰਲਰ ਜਾਣਾ ਹੁੰਦਾ ਫਿਰ ਭਾਵੇਂ ਤੁਸੀਂ ਹਜ਼ਾਰਾਂ ਨਾਲ ਖਰਚਾ ਹੋ ਉੱਥੇ।
ਖਬਰਦਾਰ ਜੇ ਮੇਰੇ ਪਾਰਲਰ ਦਾ ਨਾਂ ਲਿਆ ਤੇ, ਠੀਕ ਆ ਨਾ?
ਆਪਣੇ ਯਾਰ ਵੀ ਕਿੱਡਾ ਔਖੇ ਹੁੰਦੇ ਨੇ।
ਉਹ ਚਲ ਆ, ਤੁਹਾਡੇ ਗਾੜੀ ਜੋੜੇ ਹੱਥ, ਪਾਣੀ ਪਿਆ ਦਾਂਗੀ, ਬਿਸਕੁਟ ਖਵਾ ਦਾਂਗੀ ਨਾਲ ਉਹਨੂੰ। 10 ਰੁਪਈਆਂ ਚ ਕੀ ਹਾਏ ਹਾਏ, ਅੱਗੇ ਵੀ ਇੱਥੇ ਹੀ ਹਾਂ।
ਇੱਥੇ ਆ, ਹੁਣ ਕਰ ਗੱਲ।
ਹੱਦ ਹੋ ਗਈ ਤੁਹਾਡੇ
ਵਾਲੀ। ਇੰਨੇ ਨਾਲ ਵੇਖਾਂਗੇ ਭਲਾ ਸ਼ਾਹ ਬਣ ਜਾਣਾ ਵਾ ਨਾ।
ਆਹੋ, ਬਣ ਜਾਣਾ। ਆਹੋ। ਸ਼ਾਹ, ਬਹੁਤੀਆਂ ਗੱਲਾਂ
ਤੇ ਜੇ ਆਹ ਗੱਲ ਹੈ ਨਾ, ਤੇ ਫਿਰ ਤੁਸੀਂ ਵੀ ਆਪਣੇ ਸਾਰੇ ਖਰਚਿਆਂ ਤੇ ਕੰਟਰੋਲ ਕਰੋ। ਕਿ ਪਾਰਲਰ ਪੂਲਰ ਚ ਨਹੀਂ ਜਾਣਾ।
ਤੂੰ ਕੌਣ ਹੁੰਦੀ ਮੈਨੂੰ ਕੰਟਰੋਲ ਕਰਨ ਵਾਲੀ?
ਤੇ ਫਿਰ ਤੁਸੀਂ ਕੌਣ ਹੁੰਦੇ ਹੋ ਮੈਨੂੰ ਕੰਟਰੋਲ ਕਰਨ ਵਾਲੇ ਵੀ ਤੂੰ ਕਿਸੇ ਨੂੰ ਆਹ ਨਹੀਂ ਖਵਾਉਣਾ ਤੇ ਉਹ ਨਹੀਂ ਖਵਾਉਣਾ?
ਮੈਂ ਸੱਸ ਵਾਂ ਤੇਰੀ, ਠੀਕ ਆ ਨਾ?
ਮੰਮੀ।
ਸੱਸ ਵਾਂ ਤੇ ਫਿਰ ਸੱਸ ਬਣ ਕੇ ਰਹੋ ਨਾ।
ਜੇ ਉਹ ਚੰਗੀ ਹੈ ਨਾ, ਤੇ ਉਹਨੂੰ ਚੰਗੀ ਰਹਿਣ ਦਿਓ।
ਤੇ ਤੂੰ ਵੀ ਬੜਾ ਚੰਗਾ ਵਾ, ਹੈਂ?
ਆਹੋ।
ਉਹਦੇ ਪਿੱਛੇ ਲੱਗ ਕੇ ਤੇ ਮਾਂ ਨੂੰ ਡਹਿ ਪਿਆ ਬੋਲਣ।
ਮੰਮੀ, ਮੈਂ ਕਿਸੇ ਦੇ ਪਿੱਛੇ ਨਹੀਂ ਲੱਗਾ।
ਪਿੰਦਰ, ਮੇਰੀ ਸੁਣੋ ਗੱਲ, ਮੰਮੀ ਨੂੰ ਕੋਈ ਖਰਚਾ ਨਹੀਂ ਦੇਣਾ। ਮੰਮੀ, ਜੇ ਤੁਸੀਂ ਖਰਚਾ ਤੇ ਆਪਣੇ ਸਿਰ ਤੋਂ ਕਰਿਓ ਫਿਰ।
ਕਰਨਾ ਹੈ ਨਾ,
ਨੀ ਚੁੱਪ ਕਰ, ਮੈਨੂੰ ਕੀ ਲੋੜ ਤੇਰੇ ਤੋਂ ਖਰਚੇ ਲੈਣ ਦੀ?
ਤੂੰ ਵੀ ਚੁੱਪ ਰਹਿ।
ਮੈਂ ਆਪ ਮਾਲਕ ਆਂ ਜੇ, ਠੀਕ ਆ ਨਾ?
ਇੱਧਰ ਆ।
ਜੋ ਜੀ ਕਰੂ ਕਰੂੰਗੀ।
ਯਾਰ ਚੁੱਪ ਰਹਿ, ਨਹੀਂ ਜ਼ਿਆਦਾ ਬੋਲੀਦਾ। ਜਿਹੜੀ ਚੀਜ਼ ਚਾਹੀਦੀ ਮੈਂ ਲੈ ਕੇ ਆਵਾਂ। ਹੋਰ ਦੱਸ।
ਵਧਾ ਜ਼ੁਬਾਨ ਇਹਦੀ ਹੋਰ, ਤਾਂ ਹੀ ਤੇ ਡਈ ਮੇਰੇ ਸਿਰ ਚੜ੍ਹ ਚੜ੍ਹ ਬੋਲਣ। ਇਹਦੀ ਜ਼ੁਬਾਨ ਨੀ ਤੇਰੇ ਕੋਲ ਵੇਖੀ ਜਾਂਦੀ ਤੇ ਮਾਂ ਦੇ ਗਲ ਪੈਣਾ ਤੂੰ।
ਉਹ ਜਿੰਨੇ ਆਉਣਾ ਉਹਨੇ ਕਹਿਣਾ ਵੀ ਇੰਨੇ ਜੋਗੇ ਵੀ ਹੈ ਨਹੀਂ।
ਮੇਰੀ ਸੁਣੋ ਗੱਲ, ਕੋਈ ਲੋੜ ਨਹੀਂ ਹੈਗੀ। ਮੰਮੀ, ਤੁਸੀਂ ਵੀ ਆਪਣੇ ਖਰਚੇ ਲਿਖਿਆ ਕਰੋ ਤੇ ਮੈਂ ਵੀ ਆਪਣੇ ਲਿਖਿਆ ਕਰਾਂਗੀ, ਫਿਰ ਵੇਖ ਲਾਂਗੇ ਕੌਣ ਵੱਧ ਕਰਦਾ ਵਾ।
ਨੀ ਤੂੰ ਆਪਣੀ ਜ਼ੁਬਾਨ ਸੰਭਾਲਣੀ ਕਿ ਨਹੀਂ? ਤੂੰ
ਵੇਖ ਲਓ, ਹੁਣ ਪਤਾ ਨਾ ਮੈਂ ਝੂਠੀ ਆ।
ਹੈਂ? ਖਬਰਦਾਰ ਜੇ ਮੇਰੇ ਖਰਚਿਆਂ ਦਾ ਨਾਂ ਲਿਆ ਤੇ, ਆਈ ਵੱਡੀ ਖਰਚੇ ਗਿਣਨ ਵਾਲੀ।
ਨਹੀਂ, ਜੇ ਤੁਸੀਂ ਇੰਨੇ ਸੱਚੇ ਹੋ ਤੇ ਤੁਹਾਨੂੰ ਬੜਾ ਫਿਕਰ ਆ ਘਰ ਦਾ ਵੀ ਮੈਂ ਕੋਈ ਖਰਚਾ ਨਹੀਂ ਕਰਦੀ, ਫਿਰ ਲਿਖਿਓ, ਪਤਾ ਲੱਗ ਜਾਏਗਾ, ਲਿਸਟ ਤੁਹਾਡੀ ਐਡੀ ਲੰਮੀ ਨਿਕਲਣੀ ਆ।
ਆਪਣੀ ਜ਼ੁਬਾਨ ਬੰਦ ਕਰ, ਮੈਂ ਖਿੱਚ ਦੇਣੀ ਉਹ।
ਬਿਨਾਂ ਫਾਲਤੂ ਦੇ ਜਿਹੜੇ ਕਰਦੇ ਹੋ।
ਲਿਸਟਾਂ ਲੱਭਦੀ ਫਿਰਦੀ ਆ।
ਖਿੱਚ ਦੇਣੀ ਤੁਸੀਂ।
ਨਜਾਇਜ਼ ਆਪਣੇ ਜ਼ਿਆਦਾ ਜਾੜੀਦਾ ਵਾ। ਉਹ ਵੇਖ ਲਾ, ਅਗਲੇ ਸਾਰਾ ਕੁਝ ਬਚਾਉਣ ਡਏ ਨੇ ਤੇ ਜੇ ਕੋਈ ਆਉਂਦਾ ਰਿਸ਼ਤੇਦਾਰ ਤੇ ਅਗਲੇ ਵਧੀਆ ਚਾਹ ਪਾਣੀ ਪਿਆਉਂਦੇ ਨੇ।
ਸਾਡੇ ਇੱਥੇ ਜਿੰਨੇ ਬਚਾਉਣਾ, ਸਾਨੂੰ ਸਮਝਾਉਣਾ, ਉਹ ਆਪ ਹੀ ਨਹੀਂ ਟਲਦੇ ਹੈਗੇ।
ਆਹੋ।
ਚੁੱਪ ਕਰ ਜਾ, ਬੋਲਦੀ ਕਿੱਦਾਂ ਵਾ? ਤੂੰ ਵੀ ਚੁੱਪ ਕਰ ਜਾ ਵੇ।
ਉਹ ਚਲੋ ਠੀਕ ਆ, ਚੁੱਪ ਹੀ ਆ ਮੈਂ।
ਖਬਰਦਾਰ ਜੇ
ਉਹ ਚਲੋ ਠੀਕ, ਮੈਂ
ਵਾਹ
ਬਹੁਤਾ ਬੋਲੇ ਤੇ।
ਉਹਨੂੰ ਫੋਨ ਕਰਕੇ ਕਹਿ ਦੇਣੀ ਵੀ ਨਾ ਆਈ।
ਨਾ ਆਵੇ। ਅੜੇ ਸਹੇਲੀਆਂ ਹੁੰਦੀਆਂ ਨਾ, ਇੱਕ ਵਾਰ ਇੱਕ ਵਾਰ ਦੀਆਂ ਹੁੰਦੀਆਂ ਵਾ, ਵਿਆਹ ਤੋਂ ਬਾਅਦ ਕੋਈ ਸਹੇਲੀ ਸੁਲੀ ਨਹੀਂ ਹੁੰਦੀ। ਐਵੇਂ ਸਹੇਲੀ ਦੇ ਆਉਣਾ ਇਹਦੀ ਨੇ।
ਨਾ ਹੋ। ਤੇ ਫੈਸ਼ਨ ਵੀ ਫਿਰ ਜਵਾਨੀ ਦੇ ਟਾਈਮ ਦੇ ਹੁੰਦੇ ਨੇ, ਬੁੱਢੇ ਵਾਰੇ ਦੇ ਕੋਈ ਫੈਸ਼ਨ ਨਹੀਂ ਹੁੰਦੇ।
ਨਹੀਂ, ਮੇਰਾ ਕੋਈ ਬੁੱਢਾ ਵਾਰਾ ਨਹੀਂ ਆ, ਠੀਕ ਆ ਨਾ? ਅਜੇ ਮੇਰੀ ਉਮਰ ਹੀ ਕੀ ਆ, ਬਹੁਤਾ ਬੋਲਣ ਦੀ ਲੋੜ ਨਹੀਂ।
ਨਾ ਹੋ।
ਖਬਰਦਾਰ ਜੇ ਮੇਰੇ ਨਾਲ ਗੱਲ ਕੀਤੀ ਤੇ।
ਮੰਮੀ, ਜੇ ਆਹ ਗੱਲ ਹੈ ਨਾ, ਹੁਣ ਤੁਹਾਨੂੰ 1 ਰੁਪਈਆ ਨਹੀਂ ਮਿਲਦਾ ਹੈਗਾ, ਵੇਖਾਂਗੇ ਨਾ ਭਲਾ ਤੁਸੀਂ ਕਿੱਦਾਂ ਕਰਦੇ ਹੋ।
ਤੂੰ ਦੇਣਾ ਰੁਪਈਆ ਮੈਨੂੰ? ਤੂੰ ਕੌਣ ਆ ਰੁਪਈਆ ਦੇਣ ਵਾਲੀ? ਉਹ ਮੈਂ ਆਪੇ ਲੈ ਲੈਣੇ ਆ।
ਡੈਡੀ ਵੀ ਬੜੇ ਔਖੇ ਨੇ ਤੁਹਾਡੇ ਤੇ।
ਡੈਡੀ ਔਖੇ ਆ।
ਬਿੱਲ ਤੇ ਉਹਨਾਂ ਨੂੰ ਹੀ ਮਿਲਿਆ ਵਾ ਨਾ, ਤੁਸੀਂ ਤੇ ਬਸ ਹੱਥਾਂ ਨਾਲ ਦੱਸਣ ਹੀ ਦੇ ਏਡਾ ਬਿੱਲ ਮਿਲਿਆ, ਏਡਾ ਬਿੱਲ ਮਿਲਿਆ ਵਾ।
ਅੱਛਾ, ਤੇ ਉਹ ਮੇਰਾ ਤੇ ਨਹੀਂਗਾ, ਤੁਹਾਡਾ ਰਾਸ਼ਨ ਪਾਣੀ ਨਹੀਂ ਹੁੰਦਾ?
ਯਾਰ, ਇੱਕ ਜਾਣੇ ਚੁੱਪ ਹੋ ਜੋ।
ਖਾਣ ਲੱਗੀ ਜ਼ੁਬਾਨ ਰੱਖਦੀ
ਤੇ
ਹੁਣ ਖਾਣਾ ਵੀ ਜੋ।
ਆਪਣੀ।
ਮੇਨ ਵਿੱਚ ਮੰਮੀ ਤੁਹਾਡਾ ਹੀ ਆ ਸਾਰਾ, ਜਾਰਾ ਨਾਲ ਤੁਸੀਂ ਖਰਚੇ ਕਰਦੇ ਹੋ।
ਤੂੰ ਚੁੱਪ ਕਰ ਜਾ, ਤੂੰ ਨਹੀਂ ਕੋਈ ਖਰਚਾ ਕਰਦੀ ਹਨਾ? ਤੇਰਾ ਤਾਂ ਫੈਸ਼ਨ ਆਪ ਨਹੀਂ ਮਾਣ। ਅੱਜ ਤੇਰੇ ਕੰਨਾਂ 'ਚ ਹੋਰ ਹੁੰਦੇ, ਕੱਲ ਨੂੰ ਹੋਰ ਹੋਣੇ ਆ। ਗੱਲਾਂ ਕਰਦੀ ਫਿਰਦੀ ਆ।
ਤੇ ਮੈਨੂੰ ਕੀ ਕਹਿੰਦੇ ਤੁਹਾਡੇ, ਮੈਂ ਨਹੀਂ ਕਿਹੜੇ ਉਹ ਰਹਿੰਦੇ ਆ ਨਾ, ਤੁਹਾਡੇ ਵੀ ਬਦਲ ਬਦਲੀ ਹੁੰਦੇ ਨੇ। ਕਿਤੇ ਨੋਹਾਂ ਤੋਂ ਨੇਲ ਪੇਂਟ ਨਹੀਂ ਲੱਥਣ ਦਿੰਦੇ ਤੇ ਗੱਲ ਕਰਦੇ ਮੇਰੇ ਨਾਲ।
ਕਿਉਂ ਲੱਥਣ ਦਵਾਂ? ਇਹੋ ਤੇ ਤੈਨੂੰ ਸਾੜਾ ਹੁੰਦਾ ਵਾ, ਕਰੀ ਜਾ ਸਾੜਾ, ਮੈਂ ਤਾਂ ਪਰਵਾਹ ਨਹੀਂ ਕਰਦੀ ਤੁਹਾਡੇ ਵਰਗਿਆਂ ਦੀ, ਠੀਕ ਆ ਨਾ?
ਤੇ ਨਾ ਕਰੋ, ਨਹੀਂ ਕਰਦੇ ਤੇ ਤੁਸੀਂ ਐਵੇਂ ਆਣ ਕੇ ਮੇਰੇ ਨਾਲ ਲੜਨ ਲੱਗ ਪਏ ਹੋ।
ਉਹ ਮੰਮੀ ਜਾਓ ਉੱਠ ਕੇ, ਆਪਣਾ ਕੰਮ ਕਰੋ ਜਾ ਕੇ।
ਚੁੱਪ ਕਰ ਜਾ।
100 ਰੁਪਏ ਦਾ ਪਿੰਦਰ ਖਰਚਾ ਹੈ ਤੇ ਕਿੱਥੋਂ ਦੀ ਗੱਲ ਕਿੱਥੇ ਪਹੁੰਚਾਈ, ਨਾਲੇ ਆਪਣੇ ਮੂੰਹੋਂ ਕੱਢੀ, ਨਾਲੇ ਮੇਰੇ ਤੋਂ ਸੁਣੀਆਂ।
ਹੂੰ
ਆਹੋ, ਤੇਰੀ ਤੋਂ ਬਾਅਦ ਜ਼ਿਆਦਾ ਜ਼ੁਬਾਨ ਚੱਲਣ ਡੈ ਪਈ, ਇਹ ਤੇ ਮੈਂ ਖਿੱਚ ਹੀ ਦੇਣੀ ਫੜ ਕੇ ਹੁਣ।
ਖਿੱਚ ਲਓ ਤੁਸੀਂ ਜਿਹੜੀ ਖਿੱਚਣੀ ਹੈ। ਫਿਰ ਜੇ ਆਹ ਗੱਲ ਹੈ ਤਾਂ ਹੁਣ ਉਹ ਆਏਗੀ ਸਵੇਰੇ, ਸਾਰਾ ਕੁਝ ਹੋਊਗਾ ਇੱਥੇ।
ਕਰਦੀ ਕੀ ਆ, ਆਊਗੀ ਨਾ, ਵੇਖ ਲੂੰਗੀ ਉਹਨੂੰ ਫਿਰ ਮੈਂ।
ਆ ਵੇਖ ਲੈ ਜੇ ਨਾ ਕੰਮ ਇਹਨਾਂ ਦੇ।
ਨਵਦੀਪ, ਇੱਕ ਤੈਨੂੰ ਗੱਲ ਕਵਾਂ ਓਦਾਂ, ਜ਼ੁਬਾਨ ਤੇਰੀ ਵੀ ਬੜੀ ਏ, ਚੁੱਪ ਤੂੰ ਵੀ ਨਹੀਂ ਹੋਈ।
ਤੇ ਫਿਰ ਉਹਨਾਂ ਨੂੰ ਸੁਣਾਉਣਾ ਤੇ ਸਹੀ ਨਾ, ਉਹ ਆਪਣੀ ਗਲਤੀ ਮੰਨਦੇ ਆ ਪਿੰਦਰ?
ਆਹੋ।
ਉਹ ਆਂਦੇ ਮੈਂ ਖਰਚੇ ਕਰਦੀ ਆ, ਅਸੀਂ ਕੋਈ ਚੀਜ਼ ਲੈਂਦੇ ਵੀ ਨਹੀਂ ਤਾਂ ਵੀ ਸਾਡੇ ਖਰਚੇ ਗਿਣਾਈ ਜਾਂਦੇ ਨੇ। ਹੁਣ ਅਸੀਂ ਰੋਟੀ ਖਾਂਦੇ ਦੋ ਫੁਲਕਿਆਂ ਵੀ ਨਾ ਖਾਇਆ ਕਰੀਏ।
ਤੈਨੂੰ ਜਦੋਂ ਮੈਂ ਕਹਿਣ ਡਿਆ ਵੀ ਸਭ ਕੁਝ ਆਏਗਾ, ਤੂੰ ਜਾਣ ਕੇ ਹੀ ਲੜੀ ਜਾਨੀ ਏ।
ਉਹ ਮੈਂ ਤੇ ਤਾਂ ਕਹਿੰਦੀ ਸੀ ਕੀ ਪਤਾ ਸ਼ਾਇਦ ਇਹਨਾਂ ਨੂੰ ਮਾੜੀ ਮੋਟੀ ਸਮਝ ਲੱਗ ਜੇ, ਪਰ ਉਹ ਤੇ ਮੁੜਦੇ ਨਹੀਂ ਹੈਗੇ।
ਆਹੋ। ਉਹ ਇੰਨੇ ਚਿਰਾਂ ਦਾ ਸਮਝਾਉਣ ਡਿਆ, ਉਦੋਂ ਦੀ ਨਹੀਂ ਸਮਝ ਲੱਗੀ, ਹੁਣ ਲੱਗਣੀ ਏ।
ਵਾਕਈ ਪਿੰਦਰ, ਵੈਸੇ ਜਿਹੜੀ ਮੈਂ ਗੱਲ ਕਹੀ ਨਾ, ਏਦਾਂ ਕਰੀਏ, ਮੰਮੀ ਦੇ ਵੀ ਸਾਰੇ ਖਰਚੇ ਲਿਖਿਆ ਕਰੀਏ।
ਕੋਈ ਨਹੀਂ, ਹੁਣ ਆਪੇ ਪਤਾ ਲੱਗ ਜਾਣਾ। ਅਗਲਿਆਂ ਦੇਤਾ ਨਾ ਹਿਸਾਬ ਕਿਤਾਬ ਸਾਰਾ ਸਾਨੂੰ।
ਫਿਰ ਪਤਾ ਲੱਗੇਗਾ ਇਹਨਾਂ ਨੂੰ, ਫੜਾਇਓ ਫਿਰ ਇਹਨਾਂ ਨੂੰ ਵੀ ਇੱਥੇ ਇੱਥੇ ਤੁਸੀਂ ਇੰਨਾ ਖਰਚਾ ਕੀਤਾ, ਫਿਰ ਪਤਾ ਲੱਗਣਾ ਇਹਨਾਂ ਨੂੰ।
ਆਹੋ। ਕੋਈ ਨਹੀਂ, ਹੁਣ ਡੈਡੀ ਨੇ ਨਾਲੋਂ ਨਾਲ ਲਿਖਣਾ ਏ, ਅਗਲਿਆਂ ਮੁੜ ਕੇ ਕੱਲ ਨੂੰ ਹਿਸਾਬ ਮੰਗਣਾ ਵਾ।
ਜੇ ਨਾ ਵੀ ਨਾ ਲਿਖਣਗੇ, ਆਪ ਲਿਖਾਇਓ, ਆਪੇ ਡੈਡੀ ਨੇ ਮੰਮੀ ਨੂੰ ਕਹਿ ਦੇਣਾ ਵਾ।
ਉਹ ਨਹੀਂ ਨਹੀਂ, ਲਿਖਿਆ ਉਦੋਂ ਦਾ ਸਾਰਾ ਕੁਝ ਹੀ। ਤੂੰ ਮੈਨੂੰ ਦੱਸ ਦੇ ਜਿਹੜੀ ਚੀਜ਼ ਲਿਆਉਣੀ, ਆਪਾਂ ਲੈ ਆਵਾਂਗੇ।
ਅੰਦਰ ਲਿਆਉਣਾ ਕੀ ਹੈ, ਰਹਿਣ ਦੋ, ਛੱਡੋ ਪਰਾਂ। ਬਿਸਕੁਟ ਭੁਜੀਆ ਲੈ ਆਇਓ ਤੇ ਮੈਂ ਪਾਣੀ ਪਿਆ ਦਾਂਗੀ ਇੱਥੇ ਮੰਮੀ ਨੂੰ।
ਓਏ ਚਲੋ ਠੀਕ ਆ।
ਐਵੇਂ ਫੇਰ ਅਗਲੀ ਦੇ ਸਾਹਮਣੇ ਮੰਮੀ ਲੜਾਈ ਪਾਏਗੀ, ਕੋਈ ਚੰਗੇ ਰਵਾਂਗੇ, ਉਹਨੂੰ ਵੀ ਪਤਾ ਲੱਗੇਗਾ।